ਨਾ ਮੈਨੂੰ ਇਹ ਤਾਂ ਗੱਲ ਨਾ ਭੈਣ ਜੀ, ਅੱਜ ਤੁਹਾਨੂੰ ਘਰੋਂ ਨਿਕਲਣਾ ਪਿਆ ਤੇ ਤੁਹਾਨੂੰ ਸਾਡਾ
ਇੱਕ।
ਕੀ ਮੈਨੂੰ ਚੇਤਾ ਭੁੱਲ ਗਿਆ।
ਵੀ ਤੇਰਾ ਵਿੱਚ ਨਾਂ ਆਉਣ ਡਿਆ ਆ ਤੇ ਤੇਰੀ ਘਰ ਦੀ ਦਾ ਆਉਣ ਡਿਆ ਆ, ਤੇਰਾ ਨਾਂ ਵਿੱਚ ਗਲਤ ਹੋ ਗਿਆ।
ਫਿਰਦੀ ਇਹਨਾਂ ਦੇ।
ਆਏ ਹਾਏ, ਆਹ ਸੀਨ ਹੋਣ ਡਿਆ, ਤੁਸੀਂ ਸਾਡਾ ਕੱਟਤਾ।
ਉਹਦਾ ਪਰ ਮੰਨਦੀ ਹਾਂ।
ਮੈਨੂੰ
ਬੰਬੀ ਤੇ ਬਹਿਰਾ ਪਹਿਲਾਂ ਆਇਲ ਬਣਾਉਂਦੇ।
ਇਹ ਚਾਰ ਬੰਬੀਆਂ ਤੇ ਮੈਂ ਮੌਕੇ ਤੇ ਬਣਾ ਦੀਆਂ।
ਇੱਕ ਇੱਕ।
ਤਾਹੋਂ ਤੇ ਪੁਲਿਸ ਦੇ ਕਾਬੂ ਨਹੀਂ ਆਉਂਦੇ, ਨਹੀਂ ਤੇ ਹੁਣ ਤੱਕ ਤੁਹਾਨੂੰ ਪਤਾ ਪੁਲਿਸ ਛੱਡਦੀ ਆ।
ਨਹੀਂ ਹੁਣ ਕਿ ਕਿ-
ਹਾਂ, ਕੋਈ ਨਹੀਂ, ਕੋਈ ਤਾਹੋਂ ਤੇ ਪੁਲਿਸ ਦੇ ਕਾਬੂ ਨਹੀਂ ਆਉਂਦੇ, ਨਹੀਂ ਤੇ ਹੁਣ ਤੱਕ ਤੁਹਾਨੂੰ ਪਤਾ ਪੁਲਿਸ ਛੱਡਦੀ ਆ।
ਪਤਾ ਨਹੀਂ ਵੀ ਕਿੱਥੇ ਚਲ ਗਏ ਨੇ।
ਇਹੋ ਗੱਲ ਦੀ ਤੇ ਮੰਮੀ ਸਮਝ ਨਹੀਂ ਆਉਂਦੀ।
ਕੀ ਪਤਾ ਰਿਸ਼ਤਾ ਰਿਸ਼ਤੇਦਾਰਾਂ ਦੇ ਗਏ ਆ ਚਾਹੇ ਕਿੱਥੇ।
ਕੀ ਕਵਾਂਗੇ ਦੱਸੋ?
ਨਹੀਂ ਨਹੀਂ, ਹੱਲ ਹੋ ਜਾਊਗਾ, ਰਹੇਗਾ ਨਹੀਂ ਕੰਮ, ਹੋ ਜਾਊਗਾ ਹੱਲ ਸੌ
ਲੋਕੇਸ਼ਨ ਤਾਂ ਕਹਿੰਦੇ ਨਹੀਂ ਮਿਲਦੀ ਹੈਗੀ। ਕੱਟ ਲਈ ਇੱਕ ਮਿੰਟ, ਹੁਣ ਕੱਟ ਲਈ।
ਕਹਿੰਦੇ ਜਦੋਂ ਗੋਲਾ ਜਿਹੜਾ ਬੰਦ ਕਰਦਾ ਮੈਂ ਨਾ-
ਹੈਲੋ।
ਹੈਲੋ।
ਹੈਲੋ, ਅਰੇ ਮਤ ਵੱਜੀ। ਹੈਲੋ।
ਦੋ ਇੱਕ।
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
ਦੋ ਇੱਕ।
ਮੰਮੀ ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ, ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
ਦੋ ਇੱਕ।
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜਾ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
ਦੋ ਇੱਕ।
ਮੰਮੀ ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। ਦੋ ਇੱਕ।
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ। ਇਹ
ਲੈ ਕੇ ਹੀ ਆਈ ਹਾਂ, ਤਾਂ ਹੀ ਘਰ ਬਾਰ ਬਣਾਇਆ ਵਾਂ।
ਉਹ ਲਾਲਚੀਓ ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
ਦੋ ਇੱਕ।
ਉਹ ਮਾਤਾ ਇੱਧਰ ਆ, ਇੱਕ ਗੱਲ ਹੋਰ ਸੁਣ ਕੇ
ਇੱਕ।
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲ ਲਓ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ।
ਮੰਮੀ ਭੂਏ ਵੀ ਤੁਸੀਂ ਚੜਾਇਆ।
ਲਿਆ ਲਿਆ ਇਹਨੂੰ ਥਾਣੇ ਮੈਂ ਕਲਾਵਾਂ।
ਦਾ ਹੱਲ ਉਹ ਆਪੇ ਕਰਨੇ ਆ।
ਮਾਸੀ।
ਦੋ ਇੱਕ।
ਨੀ ਰਮਨ ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ।
ਸੁਣ ਲਾ ਤੇਰੀ ਗੱਲ।
ਦੋ ਇੱਕ।
ਰਮਨ ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ, ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
ਦੋ ਇੱਕ।
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਆ ਧਿਆਨ
ਹੈਨਾ, ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
ਦੋ ਇੱਕ।
ਭੈਣ ਜੀ, ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਹੱਸਣ।
ਦੋ ਇੱਕ।
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਚੱਲ।
ਵੇਖਾਂ ਮਹਾਰਾਣੀ ਕਿੱਦਾਂ।
ਕਿੱਦਾਂ ਵੇ ਮਹਾਰਾਣੀ ਸੀ, ਵਧੀਆ ਹੋਇਆ
ਭੈਣ ਜੀ ਅੰਦਰ।
ਇੰਨਾ।
ਦੋ ਇੱਕ।
ਫੜ ਸੰਦੀਪ ਇਹਦੀਆਂ ਬਾਵਾਂ।
ਨਹੀਂ ਨਹੀਂ, ਦੋ।
ਚਲੋ
ਚਲੋ ਚਲੋ ਚਲੋ ਚਲੋ।
ਚਲੋ।
ਬੰਦਾ ਥੱਲੇ ਪਿਆ ਤੇ ਵੇਲਾ ਬੁੱਢੀ ਵਿਚਾਰੀ ਮੋਰ ਦਾ ਜੂਝੇ ਦੀ।
ਚਲੋ।
ਇੱਕ।
ਚਲੋ ਭੈਣ ਜੀ। ਨਾ ਮੈਨੂੰ ਇਹ ਤਾਂ ਗੱਲ ਨਾ ਭੈਣ ਜੀ, ਅੱਜ ਤੁਹਾਨੂੰ ਘਰੋਂ ਨਿਕਲਣਾ ਪਿਆ ਤੇ ਤੁਹਾਨੂੰ ਸਾਡਾ
ਇੱਕ।
ਕੀ ਮੈਨੂੰ ਚੇਤਾ ਭੁੱਲ ਗਿਆ।
ਵੀ ਤੇਰਾ ਵਿੱਚ ਨਾਂ ਆਉਣ ਡਿਆ ਆ ਤੇ ਤੇਰੀ ਘਰ ਦੀ ਦਾ ਆਉਣ ਡਿਆ ਆ, ਤੇਰਾ ਨਾਂ ਵਿੱਚ ਗਲਤ ਹੋ ਗਿਆ।
ਫਿਰਦੀ ਇਹਨਾਂ ਦੇ।
ਆਏ ਹਾਏ, ਆਹ ਸੀਨ ਹੋਣ ਡਿਆ, ਤੁਸੀਂ ਸਾਡਾ ਕੱਟਤਾ।
ਇੱਕ।
ਉਹਦਾ ਕੋਲ ਮੰਨਦੀ ਹਾਂ।
ਮੈਨੂੰ
ਬੰਬੀ ਤੇ ਬਹਿਰਾ ਪਹਿਲਾਂ ਆਇਲ ਬਣਾਉਣ ਡਿਆ।
ਇਹ ਚਾਰ ਬੰਬੀਆਂ ਤੇ ਮੈਂ ਮੌਕੇ ਤੇ ਬਣਾ ਦੀਆਂ। ਇੱਕ। ਇੱਕ। ਤਾਹੋਂ ਤੇ ਪੁਲਿਸ ਦੇ ਕਾਬੂ ਨਹੀਂ ਆਉਂਦੇ, ਨਹੀਂ ਤੇ ਹੁਣ ਤੱਕ ਤੁਹਾਨੂੰ ਪਤਾ ਪੁਲਿਸ ਛੱਡਦੀ ਆ?
ਨਹੀਂ, ਹੁਣ ਕਿ ਕਿ-
ਹਾਂ, ਕੋਈ ਨਹੀਂ। ਤਾਹੋਂ ਤੇ ਪੁਲਿਸ ਦੇ ਕਾਬੂ ਨਹੀਂ ਆਉਂਦੇ, ਨਹੀਂ ਤੇ ਹੁਣ ਤੱਕ ਤੁਹਾਨੂੰ ਪਤਾ ਪੁਲਿਸ ਛੱਡਦੀ ਆ?
ਪਤਾ ਨਹੀਂ ਵੀ ਕਿੱਥੇ ਚਲ ਗਏ ਨੇ।
ਇਹੋ ਗੱਲ ਦੀ ਤੇ ਮੰਮੀ ਸਮਝ ਨਹੀਂ ਆਉਂਦੀ।
ਕੀ ਪਤਾ ਰਿਸ਼ਤਾ ਰਿਸ਼ਤੇਦਾਰਾਂ ਦੇ ਗਏ ਆ ਚਾਹੇ ਕਿੱਥੇ।
ਕੀ ਕਵਾਂਗੇ ਦੱਸੋ?
ਨਹੀਂ ਨਹੀਂ, ਹੱਲ ਹੋ ਜਾਊਗਾ, ਰਹੇਗਾ ਨਹੀਂ ਕੰਮ, ਹੋ ਜਾਊਗਾ ਹੱਲ ਸੌ ਪਰਸੈਂਟ।
ਲੋਕੇਸ਼ਨ ਤਾਂ ਕਹਿੰਦੇ ਨਹੀਂ ਮਿਲਦੀ ਹੈਗੀ। ਕੱਟ ਲਈ ਇੱਕ ਮਿੰਟ, ਹੁਣ ਕੱਟ ਲਈ।
ਕਹਿੰਦੇ ਜਦੋਂ ਗੋਲਾ ਜਿਹੜਾ ਬੰਦ ਕਰਦਾ ਮੈਂ ਨਾ-
ਹੈਲੋ।
ਹੈਲੋ।
ਹੈਲੋ ਹੈਲੋ, ਅਰੇ ਮਤ ਵੱਜੀ। ਹੈਲੋ।
ਦੋ ਇੱਕ।
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
ਦੋ ਇੱਕ।
ਮੰਮੀ, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ, ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
ਦੋ ਇੱਕ।
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ, ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
Two one.
Mummy ਤੋਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। Two one.
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ। ਇਹ
ਲੈ ਕੇ ਹੀ ਆਈ ਹਾਂ, ਤਾਂ ਹੀ ਘਰ ਬਾਰ ਬਣਾਇਆ ਵਾਂ।
ਉਹ ਲਾਲਚੀਓ, ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
Two one.
ਉਹ ਮਾਤਾ, ਇੱਧਰ ਆ, ਇੱਕ ਗੱਲ ਹੋਰ ਸੁਣ ਕੇ
One.
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ, ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲੋ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ।
ਮੰਮੀ, ਭੂਏ ਵੀ ਤੁਸੀਂ ਚੜਾਇਆ।
ਲਿਆ ਲਿਆ, ਇਹਨੂੰ ਥਾਣੇ ਮੈਂ ਕਲਾਵਾਂ।
ਉਹਨਾਂ ਦਾ ਹੱਲ ਉਹ ਆਪੇ ਕਰਨੇ ਆ।
ਮਾਸੀ।
Two one.
ਨੀ ਰਮਨ, ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ।
ਸੁਣ ਲਾ ਤੇਰੀ ਗੱਲ।
Two one.
Raman, ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ, ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
Two one.
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਆ ਧਿਆਨ
ਹੈਨਾ, ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
Two one.
ਭੈਣ ਜੀ, ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਹੱਸਣ।
Two one.
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ, ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਚੱਲ।
ਵੇਖਾਂ ਮਹਾਰਾਣੀ ਕਿੱਦਾਂ।
ਕਿੱਦਾਂ ਵੇ ਮਹਾਰਾਣੀ ਸੀਨ ਵਧੀਆ ਹੋਇਆ
ਭੈਣ ਜੀ ਅੰਦਰ।
ਇੰਨਾ।
Two one.
ਫੜ ਸੰਦੀਪ ਇਹਦੀਆਂ ਬਾਵਾਂ।
ਨਹੀਂ ਨਹੀਂ, two।
ਚਲੋ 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 ਚਲੋ।
ਚਲੋ।
ਬੰਦਾ ਥੱਲੇ ਪਿਆ ਤੇ ਵੇਲਾ ਬੁੱਢੀ ਵਿਚਾਰੀ ਮੋਰ ਦਾ ਜੂਝੇ ਦੀ।
ਚਲੋ।
ਵਨ।
ਚਲੋ ਭੈਣ ਜੀ।